ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਸੂਜੀ ਅਤੇ ਕੱਚੇ ਆਲੂ ਦੇ ਵੜੇ। ਕੱਚੇ ਆਲੂ ਦੋ ਲੈਣੇ ਹਨ, ਉਹਨਾਂ ਨੂੰ ਗ੍ਰੇਟ ਕਰ ਲੈਣਾ ਤੇ ਚੰਗੀ ਤਰ੍ਹਾਂ ਧੋ ਲੈਣਾ। ਹੁਣ ਇੱਕ ਕੜਾਹੀ ਗੈਸ ਉੱਤੇ ਰੱਖ ਕੇ ਉਸ ਦੇ ਵਿੱਚ ਇੱਕ ਛੋਟੀ ਕੜਛੀ ਸਰ੍ਹੋਂ ਦੇ ਤੇਲ ਦੀ ਪਾ ਦੇਣੀ ਹੈ। ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇ ਤਾਂ ਇੱਕ ਛੋਟਾ ਚਮਚ ਜੀਰੇ ਦਾ ਪਾ ਦੇਣਾ ਹੈ। ਜੀਰਾ ਪਾ ਜਦੋਂ ਜੀਰਾ ਤੜਕਣ ਲੱਗ ਜਾਵੇ ਤਾਂ ਉਸ ਦੇ ਵਿੱਚ ਪਿਆਜ਼ ਅਤੇ ਹਰੀ ਮਿਰਚ ਵੀ ਪਾ ਦੇਣੀ ਹੈ। ਹੁਣ ਇੱਕ ਗਲਾਸ ਹੁਣ ਆਪਾਂ ਇੱਕ ਗਲਾਸ ਪਾਣੀ ਅਤੇ ਸੁੱਕੇ ਮਸਾਲੇ ਪਹਿਲਾਂ ਪਾਣੇ ਹਨ, ਨਮਕ, ਮਿਰਚ, ਹਲਦੀ, ਉਹ ਥੋੜ੍ਹੇ ਜਿਹੇ ਮਿਕਸ ਕਰਕੇ ਇੱਕ ਗਲਾਸ ਪਾਣੀ ਦਾ ਪਾ ਦੇਣਾ। ਜਦੋਂ ਪਾਣੀ ਉਬਲ ਜਾਵੇਗਾ ਤਾਂ ਇੱਕ ਕੜਛੀ, ਇੱਕ ਕੌਲੀ ਆਪਾਂ, ਸੋਰੀ, ਇੱਕ ਕੌਲੀ ਆਪਾਂ ਸੂਜੀ ਦੀ ਪਾਣੀ ਹੈ। ਤਾਂ ਆਪਾਂ ਗ੍ਰੇਟ ਕੀਤੇ ਹੋਏ, ਚੰਗੀ ਤਰ੍ਹਾਂ ਧੋ ਕੇ ਕੱਦੂਕਸ ਕਰਕੇ ਆਪਾਂ ਦੋ ਆਲੂ ਲਏ ਹਨ ਅਤੇ ਇਹ ਸਾਰੇ ਸਮੱਗਰੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਜੋ ਇਸ ਦੇ ਵਿੱਚ ਗੁਠਲੀਆਂ ਨਾ ਰਹਿ ਜਾਣ ਅਤੇ ਆਪਾਂ ਨੂੰ ਵੜੇ ਬਣਾਉਣ ਵਿੱਚ ਆਸਾਨੀ ਹੋਵੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਜਦੋਂ ਇਹ ਥਿੱਕ ਜਿਹਾ ਹੋ ਜਾਏਗਾ ਪੇਸਟ, ਤਾਂ ਫਿਰ ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਕੱਢ ਕੇ ਇੱਕ ਖੁੱਲ੍ਹੇ ਬਰਤਨ ਦੇ ਵਿੱਚ ਪਾ ਦੇਣਾ ਤਾਂ ਜੋ ਥੋੜ੍ਹਾ ਜਿਹਾ ਠੰਡਾ ਹੋ ਜਾਵੇ, ਅਤੇ ਫਿਰ ਆਪਾਂ ਇਸ ਦੀਆਂ ਛੋਟੀਆਂ ਛੋਟੀਆਂ, ਹੱਥਾਂ 'ਤੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲਾ ਕੇ ਆਪਾਂ ਇਸ ਦੀਆਂ ਛੋਟੀਆਂ ਛੋਟੀਆਂ ਲੋਈਆਂ ਤਿਆਰ ਕਰ ਲੈਣੀਆਂ ਹਨ ਅਤੇ ਇਹਨਾਂ ਨੂੰ ਵੜੇ ਦੀ ਸ਼ੇਪ ਦੇ ਦੇਣੀ ਹੈ। ਉੱਧਰ ਮੈਂ ਗੈਸ ਦੇ ਉੱਪਰ ਕੜਾਹੀ ਰੱਖ ਦਿੱਤੀ ਹੈ, ਤਾਂ ਉਹਦੇ ਵਿੱਚ ਤੇਲ ਗਰਮ ਹੋ ਜਾਏਗਾ। ਸਰ੍ਹੋਂ ਦਾ ਤੇਲ ਪਾ ਆਪਾਂ ਇਸ ਨੂੰ ਤਲਣ ਵਾਸਤੇ ਸਰ੍ਹੋਂ ਦਾ ਤੇਲ ਪਾ ਕੇ ਗੈਸ 'ਤੇ ਕੜਾਹੀ ਰੱਖ ਦਿੱਤੀ ਹੈ। ਓਨਾ ਚਿਰ ਆਪਾਂ ਸਾਰੇ ਵੜਿਆਂ ਨੂੰ ਬਣਾ ਲੈਂਦੇ ਹਾਂ। ਦੇਖੋ, ਮੈਂ ਸਾਰੇ ਵੜੇ ਬਣਾ ਲਏ ਹਨ। ਹੁਣ ਕੜਾਹੀ ਦੇ ਵਿੱਚ ਤੇਲ ਵੀ ਗਰਮ ਹੋ ਗਿਆ ਹੈ। ਇਸ ਦੇ ਵਿੱਚ ਆਪਾਂ ਦੋ ਦੋ ਤਿੰਨ ਤਿੰਨ ਪਾ ਕੇ ਥੋੜ੍ਹੇ ਥੋੜ੍ਹੇ, ਤਾਂ ਕਿ ਇਹ ਇੱਕ ਦੂਸਰੇ ਦੇ ਨਾਲ ਚਿਪਕਣ ਨਾ, ਆਪਾਂ ਇਹਨਾਂ ਨੂੰ ਡੀਪ ਫਰਾਈ ਕਰ ਲੈਣਾ ਹੈ ਅਤੇ ਇਹਨਾਂ ਨੂੰ ਦੋਨਾਂ ਪਾਸਿਓਂ ਤੋਂ ਗੋਲਡਨ ਬਰਾਊਨ ਜਿਹਾ ਕਰ ਲੈਣਾ ਹੈ। ਬਹੁਤ ਹੀ ਵਧੀਆ ਬਣ ਕੇ ਨਾਸ਼ਤਾ ਤਿਆਰ ਹੁੰਦਾ ਹੈ। ਜੇਕਰ ਤੁਹਾਨੂੰ ਮੇਰਾ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਪਲੀਜ਼। ਹੁਣ ਦੇਖੋ, ਆਪਣੇ ਵੜੇ ਬਣ ਕੇ ਤਿਆਰ ਹੋ ਗਏ ਹਨ। ਦੋਨਾਂ ਪਾਸੇ ਤੋਂ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਬਰਾਊਨ ਕਰ ਲੈਣਾ ਹੈ। ਕ੍ਰਿਸਪੀ ਜਿਹੇ ਬਣ ਕੇ ਨਾਸ਼ਤਾ ਤਿਆਰ ਹੁੰਦਾ ਹੈ। ਬਹੁਤ ਹੀ ਖਾਣ ਵਿੱਚ ਬਹੁਤ ਹੀ ਟੇਸਟੀ ਲੱਗਦਾ ਹੈ। ਬੱਚੇ ਇਸ ਨੂੰ ਬਹੁਤ ਲਾਈਕ ਕਰਦੇ ਹਨ। ਦੇਖੋ, ਆਪਣਾ ਨਾਸ਼ਤਾ ਕਿੰਨਾ ਵਧੀਆ ਵੜੇ ਬਣ ਕੇ ਤਿਆਰ ਹੋਏ ਹਨ। ਹੁਣ ਆਪਾਂ ਇਸ ਨੂੰ ਚਾਹ ਜਾਂ ਸੌਸ ਦੇ ਨਾਲ ਇੰਜੋਏ ਕਰ ਸਕਦੇ ਹਾਂ। ਦੇਖੋ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਹਨ ਆਪਣੇ ਵੜੇ।